ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਖੜ੍ਹੇ ਆ ਝੋੜਾਂ ਵਾਲੀ ਸੱਥ, ਪਿੰਡ Gurusar, ਜੋ ਮੇਰਾ ਆਪਦਾ ਹੀ ਪਿੰਡ ਹੈ ਜੀ। ਤੇ ਕਰਦੇ ਆ, ਬਹੁਤ ਹੀ ਪੁਰਾਣੇ ਬੰਦੇ ਵੀ ਬੈਠੇ ਤੇ ਨਵੇਂ ਮੁੰਡੇ ਵੀ ਬੈਠੇ ਆ, ਗੱਲਾਂ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਬਲਕਾਰ ਸਿੰਘ।
ਸਤਿ ਸ੍ਰੀ ਅਕਾਲ ਜੀ।
ਆਪਾਂ ਤਾਂ ਗਵਾਂਢੀ ਵੀ ਆ।
ਹਾਂਜੀ।
ਤੇ ਆਪਾਂ ਤਾਂ ਜਾਣਦੇ ਵੀ ਆ।
ਠੀਕ ਹੈ ਜੀ।
ਅੱਜ ਇੱਕ ਥੋਤੋਂ ਇੱਕ ਮਸਲਾ ਪੁੱਛਣਾ ਚਾਹੁੰਦਾ ਤਾਇਆ।
ਦੱਸੋ, ਦੱਸੋ।
ਜਿਹੜੇ ਅੱਜ ਕੱਲ੍ਹ ਦੇ ਜਿਹੜੀ ਮੰਡੀਰ ਆ, ਕੋਈ ਵੀ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ, ਇਹ ਬਾਹਰ ਨੂੰ ਬਹੁਤ ਜਾਈ ਜਾਂਦੀ ਆ।
ਦਰਅਸਲ ਸਨੀ, ਗੱਲ ਇਹ ਹੈ ਵੀ ਜਿਹੜੇ ਨੌਜਵਾਨ ਹੈ ਨਾ, ਉਹਨਾਂ ਦੇ ਹਮੇਸ਼ਾ ਸੁਪਨੇ ਹੁੰਦੇ ਆ ਜਾਂ ਉਹਨਾਂ ਦੀਆਂ ਇੱਛਾਵਾਂ ਹੁੰਦੀਆਂ।
ਹਾਂਜੀ। ਠੀਕ ਹੈ ਜੀ।
ਵੀ ਯਾਰ ਅਸੀਂ ਨੌਕਰੀ ਕਰੀਏ, ਕਿਸੇ ਕਾਰੋਬਾਰ ਕਰੀਏ, ਕਿਤੇ ਕਿੱਤੇ ਲੱਗੀਏ। ਸਾਡੇ ਦੇਸ਼ ਦੇ ਵਿੱਚ ਉਹ ਉਹਨਾਂ ਨੂੰ ਮਿਲ ਨਹੀਂ ਰਿਹਾ ਰੁਜ਼ਗਾਰ।
ਠੀਕ ਆ।
ਜਦੋਂ ਰੁਜ਼ਗਾਰ ਨਹੀਂ ਮਿਲਦਾ, ਫਿਰ ਉਹ ਨਿਰਾਸ਼ਤਾ 'ਚ ਆ ਕੇ ਉਹ ਵੇਂਹਦੇ ਆ ਵੀ ਬਾਹਰਲੇ ਦੇਸ਼ 'ਚ ਨਾ ਇਹ ਪੈਸਾ ਜਿਹਾ ਬਣਦਾ ਯਾਰ, ਮਿਹਨਤ ਤਾਂ ਇੱਥੇ ਵੀ ਕਰਨੀ, ਉੱਥੇ ਵੀ ਕਰਨੀ ਹੈ। ਉਹ ਮਿਹਨਤ ਕਰਨ ਦੇ ਬਹਾਨੇ ਉੱਧਰ ਵੀ ਜਾਂਦੇ ਆ, ਨਾਲੇ ਪੈਸਾ ਕਮਾਉਂਦੇ ਆ, ਤਾਂ ਬਾਹਰ ਨੂੰ ਜਾਂਦੇ ਆ।
ਤਾਇਆ ਜੀ, ਮੈਂ ਇੱਕ ਚੀਜ਼ ਤੁਹਾਡੇ ਕੋਲੋਂ ਇੱਥੇ ਪੁੱਛਣਾ ਚਾਹੁੰਦਾ ਵੀ ਮੈਂ ਕਹਿਣਾ ਜੀ, ਇਹਦੇ 'ਚ ਮੁੰਡੇ ਆਪਣੇ ਵੀ ਇੱਕ ਥੋੜ੍ਹੇ ਜਿਹੇ ਗਲਤ ਆ ਜੀ।
ਕਿਵੇਂ ਜੀ?
ਮੈਂ ਇਸ ਵਿਸ਼ੇ ਤੇ ਤਾਂ ਤੁਹਾਨੂੰ ਗੱਲ ਪੁੱਛੀ ਆ ਵੀ ਇੱਥੇ ਨਹੀਂ ਉਹ ਕੰਮ ਕਰਦੇ, ਉੱਥੇ ਜ਼ਿਆਦਾ ਕਰਦੇ ਆ ਜਾ ਕੇ।
ਨਹੀਂ, ਉੱਥੇ ਇੱਕ ਤਾਂ ਮਜਬੂਰੀ ਬਣ ਜਾਂਦੀ ਹੈ। ਇੱਥੇ ਆ ਜਿਹੜਾ ਉਹਨਾਂ ਨੂੰ ਹਿੜਕ ਝਿੜਕ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਜਦੋਂ ਉੱਧਰ ਆਪਾਂ ਹੁਣ ਜੇ ਕੋਈ ਨਸ਼ਾ ਕਰਦਾ ਨਾ ਤੇ ਉਹਦੇ ਨਾਲ ਰਹਿਣ ਲੱਗ ਪਈਏ ਤੇ ਆਪਾਂ ਵੀ ਨਸ਼ਾ ਹੀ ਕਰਨ ਲੱਗ ਪਾਂਗੇ।
ਠੀਕ ਆ।
ਐਵੇਂ ਫਿਰ ਜਦੋਂ ਬਾਹਰ ਜਾਂਦੇ ਆ, ਅੰਗਰੇਜ਼ਾਂ ਨੂੰ ਵੇਂਹਦੇ ਵੀ ਉਹ ਵੀ ਮਿਹਨਤ ਕਰਦੇ ਆ।
ਠੀਕ ਆ।
ਤੇ ਫਿਰ ਉਹਨਾਂ ਦੇ ਨਾਲ ਲੱਗ ਕੇ ਉਹ ਮਿਹਨਤ ਕਰਦੇ ਆ, ਇਕੱਲੇ ਉੱਥੇ ਬਹਿ ਨਹੀਂ ਸਕਦੇ। ਇੱਥੇ ਪਰਿਵਾਰ ਹੁੰਦਾ, ਘਰ ਹੁੰਦਾ, ਪਿੰਡ ਹੁੰਦਾ, ਇੱਥੇ ਉਹਨਾਂ ਨੂੰ ਖੁੱਲ੍ਹ ਹੁੰਦੀ ਹੈ, ਉੱਥੇ ਖੁੱਲ੍ਹ ਨਹੀਂ ਹੁੰਦੀ।
ਤਾਈ, ਇਹ ਤਾਂ ਤੂੰ ਠੀਕ ਆ ਬਈ ਤੂੰ ਕਹਿ ਤਾ ਕਾਰੋਬਾਰ ਦਾ ਮਸਲਾ। ਆਪਾਂ ਵੀ ਪੰਜਾਬ 'ਚ ਹੀ ਰਹਿੰਦੇ ਆਂ।
ਹਾਂ।
ਰੋਟੀ ਤਾਂ ਆਪਾਂ ਵੀ ਖਾਈ ਜਾਂਦੇ ਆਂ।
ਖਾਂਦੇ ਆ।
ਫਿਰ ਆਪਾਂ ਕਿੱਥੋਂ ਖਾਈ ਜਾਂਦੇ ਆਂ?
ਨਹੀਂ, ਦਰਅਸਲ ਕੀ ਹੈ, ਵੀ ਉਹਨਾਂ ਦੀਆਂ ਇੱਛਾਵਾਂ ਜਿਹੜੀਆਂ, ਉਹਨਾਂ ਨੂੰ ਇਹ ਹੈ ਵੀ ਜੇ ਅਸੀਂ ਵੱਧ ਪੈਸਾ ਕਮਾਵਾਂਗੇ, ਬੜੇ ਅਮੀਰ ਹੋ ਜਾਵਾਂਗੇ, ਬੜਾ ਕੋਈ ਕਾਰ ਲਵਾਂਗੇ, ਕੋਈ ਫਲਾਨਾ ਕਰਾਂਗੇ।
ਹਾਂ।
ਉਹਨਾਂ ਦੀਆਂ ਇੱਛਾਵਾਂ ਜਿਹੜੀਆਂ ਨਾ, ਉੱਧਰ ਨੂੰ ਖਿੱਚਦੀਆਂ ਉਹਨਾਂ ਨੂੰ।
ਇੱਕ ਤਾਂ ਮੈਂ ਇੱਕ ਹੋਰ ਚੀਜ਼ ਕਰਨਾ, ਇੱਕ ਫੈਮਿਲੀ ਹੁੰਦੀ ਆ, ਮਾਂ ਪਿਓ ਹੁੰਦਾ, ਉਹ ਕਰਾਉਂਦਾ ਤਾਂ ਡਾਕਟਰੀ ਦਾ ਕੋਰਸ ਆ, ਕਰਕੇ ਡਾਕਟਰੀ ਦਾ ਕੋਰਸ ਜਾ ਬਾਹਰ ਨੂੰ ਪੈਂਦੇ ਆ।
ਠੀਕ ਹੈ।
ਤੂੰ ਇਹ ਦੱਸ, ਜੇ ਜਾਣਾ ਹੀ ਬਾਹਰ ਸੀ ਤਾਂ ਡਾਕਟਰੀ ਤੇ ਜਾਂ ਇੰਜੀਨੀਅਰ ਦਾ ਕੋਰਸ ਕਰਨ ਦਾ ਕੀ ਫਾਇਦਾ?
ਨਹੀਂ, ਚੱਕਰ ਇਹ ਹੈ ਵੀ ਜਦੋਂ ਉਹਨਾਂ ਨੂੰ ਇੱਥੇ ਮੌਕੇ ਨਹੀਂ ਮਿਲਦੇ, ਇਸ ਦੇਸ਼ 'ਚ ਮੌਕੇ ਨਹੀਂ ਮਿਲਦੇ, ਤਾਂ ਫਿਰ ਉਹ ਬਾਹਰ ਨੂੰ ਇਸੇ ਕਰਕੇ ਭੱਜਦੇ ਆ ਵੀ ਜਿੰਨਾ ਡਾਕਟਰ ਇੱਥੇ ਪੈਸਾ ਕਮਾਊਗਾ, ਅਸੀਂ ਉੱਥੇ ਉਹ ਹੀ ਮਿਹਨਤ ਕਰਕੇ ਕਮਾ ਲਾਂਗੇ, ਜਾਂ ਉੱਧਰ ਨੌਕਰੀ ਵੀ ਲੱਗ ਜਾਂਦੇ ਆ ਉਹ, ਕੋਈ ਇਹ ਨਹੀਂ ਵੀ ਇਕੱਲੇ ਉਹ ਕੰਮ ਕਰਨ ਤੇ ਹੀ ਜਾਂਦੇ ਆ।
ਇਹ ਕਈ ਵਾਰੀ ਮੈਂ ਤਾਂ ਇਹ ਤੇਰੇ ਇਹ ਗੱਲ ਤੋਂ ਮੈਂ ਤੈਨੂੰ ਇੱਕ ਛੋਟੀ ਜਿਹੀ ਗੱਲ ਤੋਂ ਘੇਰਦਾ। ਕਈ ਸਰਕਾਰੀ ਮੁਲਾਜ਼ਮ ਆ, ਜਿਹੜੇ 70-70 ਹਜ਼ਾਰ ਤਨਖਾਹਾਂ ਲੈਂਦੇ ਆ, ਉਹ ਵੀ ਬਾਹਰ ਨੂੰ ਜਾਂਦੇ ਆ। ਉੱਥੇ ਦੱਸੋ ਫਿਰ ਉੱਥੇ ਸਰਕਾਰ ਕੀ ਕਰੇ?
ਰੌਲਾ ਪਤਾ ਕੀ ਹੈ ਵੀ ਜਿਹੜੇ ਸਰਕਾਰੀ ਮੁਲਾਜ਼ਮ ਹੈ, ਜਦੋਂ ਉਹਨਾਂ ਨੇ ਪੈਸਾ ਇੱਧਰ ਉਹਨਾਂ ਨੂੰ ਵੱਧ ਬਣ ਗਿਆ ਜਾਂ ਉਹਨਾਂ ਦੀ ਜਿਹੜੀ ਡਿਊਟੀ ਤਾਂ ਖਤਮ ਹੋ ਗਈ 60 ਸਾਲ ਤੋਂ, ਉਹ ਫਿਰ ਕੀ ਕਰਦੇ ਆਪਾਂ ਯਾਰ ਹੋਰ ਪੈਸਾ ਕਮਾਈਏ, ਹੋਰ ਅਮੀਰ ਜਵਾਕ ਆਪਣੇ ਸੈੱਟ ਹੋ ਜਾਣਗੇ।
ਹਾਂ ਤਾਇਆ ਜੀ। ਹਾਂ, ਠੀਕ ਆ।
ਇਸ ਕਰਕੇ ਉਹਨਾਂ ਦੀ ਲਗਤਾ ਹੀ ਬਣ ਜਾਂਦੀ ਹੈ ਵੀ ਆਪਾਂ ਇੱਥੇ ਜਾ ਕੇ ਸੈੱਟ ਹੋਈਏ।
ਤਾਇਆ ਜੀ, ਤੂੰ ਪੰਜਾਬ 'ਚ ਰਹਿਣਾ, ਕੁੜਤਾ ਚਾਦਰਾ ਤੂੰ ਪਾਉਣਾ, ਤੂੰ ਐਂ ਦੱਸ ਦੇ, ਆਪਾਂ ਤੈਨੂੰ ਬਾਹਰਲੇ ਮੁਲਕ ਕਿਸੇ ਨੂੰ ਫੋਨ ਲਾ ਕੇ ਪੁੱਛ ਲਾ, ਕੋਈ ਵੀ ਤੇਰਾ ਰਿਸ਼ਤੇਦਾਰ ਗਿਆ, ਕੋਈ ਗਵਾਂਢੀ ਗਿਆ, ਵੀ ਨਜ਼ਾਰੇ ਕਿੱਥੇ ਆ?
ਨਜ਼ਾਰੇ ਠੀਕ ਹੈ, ਮੈਂ ਨਾ ਹਿੰਦੁਸਤਾਨ ਤੇ ਹਿੰਦੁਸਤਾਨ ਚੋਂ ਪੰਜਾਬ 'ਚ ਠੀਕ, ਇੱਥੇ ਵਧੀਆ ਸੱਭਿਆਚਾਰ, ਵਧੀਆ ਜ਼ਮੀਨ, ਵਧੀਆ ਉਤਪਾਦਨ, ਵਧੀਆ ਸਾਰਾ ਕੁਝ ਹੈ।
ਹਾਂ ਹਾਂ,
ਪਰ ਸਾਡੀ ਜਿਹੜੀ ਚਕਾਚੌਂਧ ਆ ਫੋਰਨ ਕੰਟਰੀ ਦੀ ਹੈ, ਬਾਹਰਲੇ ਦੇਸ਼ਾਂ ਦੀ ਹੈ।
ਉਹ ਤਾਇਆ ਜਿੰਨਾ ਚਿਰ ਮਤਲਬ ਤੇਰੇ ਮਾਈਂਡ 'ਚ ਵੀ ਇਹ ਚੀਜ਼ਾਂ ਬੈਠੀਆਂ ਹੋਈਆਂ ਵੀ ਚਦਾ ਚੌਂਕ ਜਾਂ ਕੁਛ ਵੀ, ਥੋੜਾ ਜਿਹਾ ਤਾਇਆ ਆਪ ਤੇ ਸਬਰ ਵੀ ਰੱਖਣਾ ਪੈਂਦਾ।
ਹਾਂ, ਨਹੀਂ ਸਬਰ ਤਾਂ ਆਪਾਂ ਬੜੇ, ਇੱਥੇ ਦੁਨੀਆ ਬਹੁਤ ਕਿਸਮ ਦੀ ਹੈ, ਕੋਈ ਸਬਰ ਵਾਲੀ ਹੈ, ਕੋਈ ਲਾਲਚੀ ਹੈ, ਕੋਈ ਧਾਰਮਿਕ ਹੈ, ਕੋਈ ਕਿਵੇਂ, ਅੱਡੋ ਅੱਡ ਉਹਨਾਂ ਦੇ ਮਾਈਂਡ ਹੈ।
ਹਾਂ,
ਜਦੋਂ ਮਾਈਂਡ ਹੈ ਉਹ ਬਸ ਉਹ ਮਾਈਂਡ ਹੀ ਉਹਨਾਂ ਨੂੰ ਖਿੱਚ ਜਾਂਦਾ ਉਧਰ ਨੂੰ ਵੀ ਅਸੀਂ ਉਧਰ ਜਾ ਕੇ ਕੀ ਕਰਨਾ। ਉੱਥੇ ਜਾ ਕੇ ਵੀ ਜਿਹੜੇ ਇੱਥੇ ਧਾਰਮਿਕ ਬੰਦੇ ਆ ਉਧਰ ਗੁਰਦੁਆਰਿਆਂ 'ਚ ਸੈੱਟ ਹੋ ਜਾਂਦੇ ਆ, ਜਿਹੜੇ ਕੋਈ ਨੌਕਰੀ ਪੇਸ਼ੇ ਨੌਕਰੀ ਸੈੱਟ ਹੋ ਜਾਂਦੇ, ਕੋਈ ਕੰਮ ਵਾਲੇ ਉਹ ਕੰਮ ਸੈੱਟ ਹੋ ਜਾਂਦੇ ਆ। ਅੱਡੋ ਅੱਡ ਉਹਨਾਂ ਦੀ ਜਿਹੋ ਜਿਹੀ ਰੀਝ ਹੈ ਉਹ 'ਚੋਂ ਫਿੱਟ ਹੋ ਜਾਂਦੇ ਆ।
ਇਹ ਤਾਇਆ ਜੀ ਇੱਕ ਚੀਜ਼ ਮੈਂ ਤੇਤੋਂ ਹੋਰ ਵੀ ਪੁੱਛਣਾ ਚਾਹਣਾ ਵੀ ਤੁਸੀਂ ਜ਼ਿਆਦਾ ਪੱਖ ਬਾਹਰਲੇ ਬੰਦਿਆਂ ਦਾ ਲਈ ਜਾਂਦੇ ਹੋ, ਇਹ ਇੱਕ ਤਰਫਾ ਨਹੀਂ ਤਾਇਆ ਜੀ, ਤੁਸੀਂ ਪੰਜਾਬ 'ਚ ਰਹਿਣ ਬਾਰੇ ਵੀ ਕੋਈ ਗਿਆਨ ਦਿਓ।
ਹਾਂਜੀ, ਹਾਂ, ਨਹੀਂ ਮੈਂ ਪਤਾ ਕੀ ਹੈ, ਪੰਜਾਬ 'ਚ ਰਹੋ, ਪੰਜਾਬ 'ਚ ਨਾ ਤਾਂ ਸਰਕਾਰਾਂ ਸਾਨੂੰ ਕੋਈ ਫਸਲਾਂ ਦੇ ਭਾਅ ਦਿੰਦੀਆਂ, ਨਾ ਸਾਨੂੰ ਕੋਈ ਰੁਜ਼ਗਾਰ ਦਿੰਦੀਆਂ, ਨਾ ਕੋਈ ਗਰੰਟੀ ਹੈ।
ਹਾਂ, ਠੀਕ,
ਅੱਛਾ ਤੁਸੀਂ ਇਹ ਲਾ ਲਓ ਵੀ ਆਹ ਹੁਣ ਭਗਵੰਤ ਮਾਨ ਦੀ ਸਰਕਾਰ ਸੀ, ਇਹਨੇ ਰੁਜ਼ਗਾਰ ਦਿੱਤਾ, ਚਲੋ ਨੌਕਰੀਆਂ ਦਿੱਤੀਆਂ, ਤੇ ਨੌਜਵਾਨ ਬਹੁਤ ਘੱਟ ਗਿਣਤੀ 'ਚ ਹੁਣ ਉਧਰ ਨੂੰ ਜਾਣਾ, ਯਾਨੀ ਬਹੁਤ ਘੱਟ ਗਿਣਤੀ 'ਚ ਗਏ ਆ।
ਘਟ ਗਏ,
ਹਾਂ, ਜਿਹੜੇ ਅੰਕੜੇ ਆਪਾਂ ਪੜ੍ਹਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਯਾਰ ਪੜ੍ਹਾਈ ਦੇ ਨਾਲ ਹੀ ਸਾਨੂੰ ਨੌਕਰੀ ਮਿਲਣੀ ਆ, ਤੇ ਉਹ ਇੱਧਰ ਮਿਲ ਜਾਂਦੀਆਂ।
ਪੜ੍ਹਦੇ ਆ, ਨੌਕਰੀ ਮਿਲੂਗੀ।
ਪਹਿਲਾਂ ਵਾਲੀਆਂ ਕਿਸੇ ਜਥੇਬੰਦੀਆਂ ਪਾਰਟੀਆਂ ਨੇ ਇਹ ਜਿਹਾ ਕੰਮ ਨਹੀਂ ਕੀਤਾ।
ਤਾਇਆ ਜੀ, ਤੂੰ ਇੱਕ ਬਹੁਤ ਹੀ ਸੂਝਵਾਨ ਬੰਦਾ, ਤੂੰ ਇੱਕ ਮੈਸੇਜ ਰਾਹੀਂ ਕਹਿ ਵੀ ਪੰਜਾਬ ਵੀ ਤੁਹਾਡਾ ਭਾਈ, ਪੰਜਾਬ ਨੂੰ ਜ਼ਰੂਰ ਤੁਸੀਂ ਬਾਹਰ ਪੈਸਾ ਕਮਾਓ, ਪਰ ਪੰਜਾਬ ਵੀ ਨਾ ਛੱਡੋ। ਐ ਥੋੜਾ ਜਿਹਾ ਮੈਸੇਜ ਕਰ।
ਨਹੀਂ, ਅਸੀਂ ਤਾਂ ਇਹ ਆਨੇ ਆ ਵੀ ਜਦੋਂ ਅਸੀਂ ਪੰਜਾਬ 'ਚ ਜੰਮੇ ਆ, ਪੰਜਾਬ 'ਚ ਪਲੇ ਆ, ਪੰਜਾਬ 'ਚ ਰਹੇ ਆ, ਸਾਨੂੰ ਸਾਡੀ ਧਰਤੀ ਨਹੀਂ ਛੱਡਣੀ ਚਾਹੀਦੀ। ਇੱਥੇ ਹੀ ਮਿਹਨਤ ਕਰਕੇ ਇੱਥੇ ਜਿਹੋ ਜਿਹਾ ਰੁਜ਼ਗਾਰ ਮਿਲਦਾ ਉਹਨੂੰ ਕਰਨਾ ਚਾਹੀਦਾ। ਭੈਣ ਭਰੱਪਾ, ਧੀਆਂ ਭੈਣਾਂ ਸਾਨੂੰ ਨਹੀਂ ਛੱਡਣੀਆਂ ਚਾਹੀਦੀਆਂ।
ਠੀਕ ਆ,
ਪਰ ਜਦੋਂ ਅੱਜ ਉਹਨਾਂ ਦੀ ਇੱਕ ਲੋੜ ਬਣਦੀ ਜਾਂਦੀ ਹੈ ਵੀ ਅਸੀਂ ਯਾਰ ਜਦੋਂ ਸਾਨੂੰ ਇੱਥੇ ਨਹੀਂ ਮਿਲਦਾ ਤਾਂ ਸਾਨੂੰ ਉੱਥੇ ਮਿਲ ਜੂ। ਇਸ ਕਰਕੇ ਅਸੀਂ ਆਹਨੇ ਵੀ ਠੀਕ ਹੈ, ਪੰਜਾਬ 'ਚ ਵੀ ਉਹ ਵੱਧ ਤੋਂ ਵੱਧ ਪੈਸਾ ਲਾਉਣ, ਇੱਥੇ ਵਿੱਦਿਆ ਦੇ ਸਕੂਲ ਖੋਲ੍ਹਣ, ਜਿਹੜਾ ਬਾਹਰਲਾ ਪੈਸਾ ਹੈ ਉਹ ਇੱਥੇ ਦੇਣ ਤੇ ਸਾਡਾ ਜਿਹੜਾ ਸੂਬਾ ਹੈ ਉਹ ਵਿਕਾਸ ਵੀ ਕਰੇ ਤੇ ਬੁਲੰਦੀਆਂ ਨੂੰ ਛੋਹੇ।
ਠੀਕ ਹੈ ਜੀ। ਤਾਇਆ ਜੀ, ਸਤਿ ਸ੍ਰੀ ਅਕਾਲ। ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡੇ ਲਈ, ਤੁਸੀਂ ਇੱਕ ਪਲੇਅਰ ਹੋ।
ਹਾਂਜੀ।
ਤੁਹਾਡੇ ਲਈ ਪਲੇਅਰਾਂ ਦੀ ਗੱਲ ਹੀ ਕਰੂੰਗਾ।
ਠੀਕ ਹੈ ਜੀ।
ਤੁਸੀਂ ਭਲਵਾਨੀ ਦੇ ਦੌਰ 'ਚ ਬਹੁਤ ਮੱਲਾਂ ਮਾਰੀਆਂ।
ਠੀਕ ਹੈ।
ਸਾਰੇ ਪਿੰਡ ਨੂੰ ਹੀ ਪਤਾ, Gurusar 'ਚ ਤੁਹਾਡਾ ਨਾਂ, ਚੜ੍ਹਤਾ ਸਿੰਘ ਤੁਹਾਡਾ ਨਾਂ ਜੀ।
ਠੀਕ ਹੈ ਜੀ।
ਤੇ ਪੁਲਿਸ 'ਚ ਵੀ ਤੁਸੀਂ ਲੱਗੇ ਰਹੇ ਹੋ?
ਹਾਂਜੀ।
ਕਿੰਨੇ ਸਾਲ ਹੋ ਗਏ ਰਿਟਾਇਰ ਹੋਏ ਨੂੰ ਤੁਸੀਂ?
ਮੈਨੂੰ 4 ਸਾਲ ਹੋ ਗਏ।
ਤੇ ਤੁਸੀਂ ਮਤਲਬ ਜਦੋਂ ਭਲਵਾਨੀ ਕਰਦੇ ਸੀ, ਤੁਹਾਡੀ ਖੁਰਾਕ ਦੱਸੋ, ਉਦੋਂ ਤੁਸੀਂ ਕਿੰਨੀ ਕਿੰਨੀ ਖੁਰਾਕ ਖਾ ਜਾਂਦੇ ਸੀ?
ਖੁਰਾਕ ਤਾਂ ਹੁਣ ਘਰ ਦੀ ਸੀ, ਜਿਵੇਂ ਸੁਬਹ ਰੋਟੀ ਮੱਖਣੀ ਦੇ ਨਾਲ, ਸਬਜ਼ੀ ਦੇ ਨਾਲ ਰੋਟੀ ਖਾਣੀ ਤੇ ਸ਼ਾਮ ਨੂੰ ਮੀਟ ਹੋ ਗਿਆ, ਮਤਲਬ ਅੱਧਾ ਕੁ ਕਿਲੋ।
ਠੀਕ ਆ।
ਉਸ ਹਿਸਾਬ ਨਾਲ ਹੌਲੀ ਹੌਲੀ ਵੱਧਦਾ ਗਿਆ, ਫਿਰ 2 ਕਿਲੋ ਵੀ ਖਾਂਦੇ ਰਹੇ ਆ। ਟਾਈਮ ਟਾਈਮ ਦੀ ਗੱਲ ਆ, ਬਦਾਮ ਵੀ ਪੀਂਦੇ, ਪੀਹ ਕੇ ਮਤਲਬ ਪੀਂਦੇ ਰਹੇ ਆ ਤੇ ਇਹ ਸਾਰੀ ਖੁਰਾਕ ਇਹੀ ਹੁੰਦੀ ਸੀ।
ਤੇ ਮਤਲਬ ਤੁਸੀਂ ਕਿੰਨੀਆਂ ਕੁ ਮੱਲਾਂ ਮਾਰੀਆਂ, ਕਿੱਥੇ ਕਿੱਥੇ ਤੁਸੀਂ ਜਿੱਤੇ ਹੋ, ਮਤਲਬ ਉਹ ਦੱਸ ਸਕਦੇ ਹੋ ਖੁੱਲ੍ਹ ਕੇ?
ਹਾਂ, ਜਿੰਨਾ ਕੁ ਯਾਦ ਆ ਓਨਾ ਕੁ ਦੱਸ ਸਕਦਾ।
ਜਿੰਨਾ ਕੁ ਯਾਦ ਆ ਓਨਾ।
ਨੈਸ਼ਨਲ ਪੱਧਰ ਤਾਈਂ ਖੇਲੇ ਆ ਇੱਧਰੋਂ ਸਕੂਲ ਵੱਲੋਂ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਸੀਗਾ ਦੌਰ, ਮਤਲਬ ਵਿਹਲੇ ਰਹਿਣ ਦਾ ਸੀਗਾ, ਉਦੋਂ ਜਦੋਂ ਕਾਲਜ ਲਾਇਆ ਘਰਦਿਆਂ ਨੇ, ਉਦੋਂ ਪਹਾੜਾਂ ਨੂੰ ਉੜ ਗਏ, ਛਿੰਝਾਂ ਦੇਖੀਆਂ ਉੱਧਰ, ਬਹੁਤ ਵਧੀਆ, ਬਹੁਤ ਵਧੀਆ ਤਗੜੇ ਮੱਲ ਢਾਏ।
ਤੇ ਇੱਕ ਠੀਕ ਹੈ ਜੀ।
ਹਾਂਜੀ।
ਮੱਲ ਵੀ ਢਾਏ ਤੁਸੀਂ।
ਹਾਂਜੀ।
ਮੈਂ ਸੁਣਿਆ ਤੁਸੀਂ ਇੱਕ ਝੰਡੀ ਵੀ ਫੜੀ ਸੀ।
ਹਾਂਜੀ, ਹਾਂਜੀ।
ਉਹ ਕਿੱਥੇ ਫੜੀ ਸੀ?
ਉਹ ਪਿੰਡ ਪੈਂਦਾ ਜੀ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈ, ਮੇਰੇ ਹੁਣ ਯਾਦ ਨਹੀਂ ਗਾ ਜੀ।
ਠੀਕ, ਚੱਲ ਕੋਈ ਨਹੀਂ।
ਉਹ ਟਾਈਮ ਹਾਂਜੀ, ਹਾਂਜੀ।
ਉੱਥੇ ਝੰਡੀ ਫੜੀ ਸੀ ਤੁਸੀਂ? ਤੇ ਜਿੱਤੀ ਵੀ ਸੀ?
ਜਿੱਤੀ ਸੀ।
ਕਿੰਨੇ ਕਿਲੋ ਘਿਓ ਮਿਲਿਆ ਸੀ ਤੁਹਾਨੂੰ ਜੀ?
ਮੈਨੂੰ ਉਦੋਂ 18 ਕਿਲੋ ਘਿਓ ਮਿਲਿਆ ਸੀ।
ਤੇ ਪੈਸਾ ਵੀ ਮਿਲਿਆ ਸੀ?
ਹਾਂਜੀ, ਪੈਸਾ 46, 47।
46, ਉਦੋਂ 46, 47 ਬਹੁਤ, ਅੱਜ ਦਾ ਤੁਸੀਂ ਲਾ ਲਓ ਲੱਖ ਦਾ ਇੱਕ ਹਿਸਾਬ ਆ।
ਦਾ, ਹਾਂਜੀ। ਹਾਂਜੀ, 86, 87 ਦੀ ਗੱਲ ਹੈ।
ਠੀਕ ਆ।
ਹਾਂਜੀ।
ਹੋਰ ਠੀਕ ਹੋ ਜੀ, ਚੜ੍ਹਤਾ ਸਿੰਘ?
ਹਾਂਜੀ, ਠੀਕ।
ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ।
ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ।
ਠੀਕ ਹੈ ਜੀ ਬਾਈ।
ਸਤਿ ਸ਼੍ਰੀ ਅਕਾਲ ਲਵਪ੍ਰੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡੇ ਬਾਰੇ ਮੈਂ ਇੱਕ ਗੱਲ ਸੁਣੀ ਹੈ ਵੀ ਤੁਸੀਂ ਜਦੋਂ ਸਕੂਲ 'ਚ ਪੜ੍ਹਦੇ ਸੀ, ਤੁਸੀਂ ਮੇਰੇ ਤੋਂ ਛੋਟੇ ਹੋ, ਜੂਨੀਅਰ ਹੋ, ਤਾਂ ਤੁਹਾਨੂੰ ਕਲਾਕਾਰੀ ਦਾ ਬਹੁਤ ਸ਼ੌਂਕ ਸੀ। ਕਲਾਕਾਰੀ ਦੇ ਵਿਸ਼ੇ ਤੇ ਹੀ ਤੁਹਾਡੇ ਨਾਲ ਗੱਲ ਕਰਾਂਗੇ ਵੀ ਸਭ ਤੋਂ ਪਹਿਲਾਂ ਦੱਸੋ, ਤੁਹਾਨੂੰ ਕਿਹੜਾ ਕਲਾਕਾਰ ਵਧੀਆ ਲੱਗਦਾ ਅੱਜ ਦੀ ਦੌਰ 'ਚ, ਵੀ ਕਿਹੜੇ ਕਲਾਕਾਰ ਦਾ ਤੁਸੀਂ ਨਾਂ ਲੈਣਾ ਵੀ ਜਿਹੜਾ ਤੁਹਾਨੂੰ ਮਨ ਨੂੰ ਛੂੰਹਦਾ?
ਜੇ ਬਾਈ ਪੁਰਾਣਿਆਂ ਚੋਂ ਵੇਖੀਏ, ਤਾਂ ਜਨਾਬ ਹੰਸਰਾਜ ਹੰਸ ਜੀ।
ਹਾਂਜੀ। ਠੀਕ ਹੈ ਜੀ, ਜਿਹੜੇ ਸੁਰਾਂ ਦੇ ਬਾਦਸ਼ਾਹ।
ਹਾਂਜੀ।
ਠੀਕ ਹੈ।
ਸਵਰਗੀ ਸਰਦੂਲ ਸਿਕੰਦਰ ਸਾਹਿਬ।
ਬਹੁਤ ਤਗੜੀ ਚੀਜ਼ ਬਾਈ, ਉਹਦਾ ਤਾਂ ਮੈਂ ਹੀ ਫੈਨ ਆ।
ਤੇ ਬਾਕੀ ਆਪਣੇ ਬਾਬਾ ਗੁਰਦਾਸ ਮਾਨ।
ਉਹ ਤਾਂ ਬਾਈ, ਉਹਦਾ ਤਾਂ ਐਂਡ ਹੀ ਹੈ ਬਾਈ।
ਬਾਕੀ ਅੱਜ ਕੱਲ੍ਹ ਵੀ ਬਹੁਤ ਵਧੀਆ ਹੈ, ਜਿਹੜੇ ਬੰਦੇ ਵਧੀਆ ਸਿੱਖ ਕੇ ਆਏ ਆ, ਚੰਗੇ, ਬਹੁਤ ਵਧੀਆ।
ਤੇ ਇੱਕ ਲਵਪ੍ਰੀਤ ਸਿੰਘ, ਇੱਕ ਗੱਲ ਹੁੰਦੀ ਆ, ਕਹਿੰਦੇ ਜਦੋਂ ਕਿਸੇ ਬੰਦੇ 'ਚ ਕੋਈ ਕਲਾ ਹੋਵੇ, ਉਹ ਕਲਾ ਜੇ ਕਿਸੇ ਨੂੰ ਆਪਾਂ ਦੱਸੀਏ ਨਾ, ਉਹਦਾ ਸਵਾਦ ਨਹੀਂ ਆਉਂਦਾ।
ਬਿਲਕੁਲ।
ਤੁਸੀਂ ਨਾ ਥੋੜੇ ਜਿਹੇ ਦੋ ਟੱਪਿਆਂ ਦਾ ਕੋਈ ਇੱਕ ਸਾਨੂੰ ਗਾਣਾ ਸੁਣਾਓ ਸਾਰੀ ਸੱਥ ਨੂੰ, ਮਤਲਬ ਐਦਾਂ ਦਾ ਗਾਣਾ ਸੁਣਾਓ ਸਾਡਾ ਜਿਹੜਾ ਮਨ ਖੁਸ਼ ਹੋ ਜੇ।
ਮੈਂ ਤੁਹਾਨੂੰ ਮਾਨਕ ਸਾਹਿਬ ਦਾ ਸੁਣਾ ਦਿੰਦਾ।
ਸੁਣਾ ਦਿਓ, ਸੁਣਾ ਦਿਓ, ਕੋਈ ਗੱਲ ਨਹੀਂ।
11 ਗੋਲੀਆਂ ਨਾਲ ਮਸਾਂ ਢਿੱਡ ਭਰਦਾ ਬੈਤਲ ਦਾ, ਹਾਏ 3 ਨਟ 3 86 ਨੰਬਰ ਰਾਈਫਲ ਦਾ। 11 ਗੋਲੀਆਂ ਨਾਲ ਮਸਾਂ ਢਿੱਡ ਭਰਦਾ ਬੈਤਲ ਦਾ, ਹਾਏ 3 ਨਟ 3 86 ਨੰਬਰ ਰਾਈਫਲ ਦਾ। ਬੰਦੇ ਨੀ ਜੋ ਤੱਕਣ ਛੇੜਨ ਇੱਜ਼ਤ ਬਗਾਨੀ ਨੂੰ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ। ਮੈਂ ਹਾਂ ਭੈਣੇ ਸ਼ਾਮ ਸ਼ਾਮ ਤੋਂ ਗੁੱਸਾ ਖਾਈ ਨਾ, ਸ਼ੱਕ ਪੁਰੂ ਮਹਾਰਾਜ ਵਾਲੇ ਬੀਬਾ ਘਬਰਾਈ ਨਾ। ਮੈਂ ਹਾਂ ਭੈਣੇ ਸ਼ਾਮ ਸ਼ਾਮ ਤੋਂ ਗੁੱਸਾ ਖਾਈ ਨਾ, ਸ਼ੱਕ ਪੁਰੂ ਮਹਾਰਾਜ ਵਾਲੇ ਬੀਬਾ ਘਬਰਾਈ ਨਾ। ਦੁਨੀਆ ਤੇ ਕਰਵਾ ਦੀ ਨਾ ਢਿੱਲੋਂ ਦੀ ਹਾਨੀ ਨੂੰ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ।
ਬਾਈ ਤਾੜੀ ਮਾਰੋ, ਤਾੜੀ ਮਾਰੋ ਬਾਈ, ਬਹੁਤ ਵਧੀਆ। ਜਿਹੜਾ ਤੂੰ ਮੈਸੇਜ ਵੀ ਦਿੱਤਾ, ਬਹੁਤ ਬਹੁਤ ਬਾਈ, ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ।
ਧੰਨਵਾਦ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਤੁਹਾਡਾ ਪੱਕਾ ਨਾਂ ਜੀ ਮੈਂ ਸੁਣਿਆ ਕੀ ਹੈ ਅੰਕਲ ਜੀ? ਇੱਕ ਤਾਂ ਕੱਕਾ ਮੌੜ ਤੁਹਾਨੂੰ ਪਿੰਡ 'ਚ ਕਹਿ ਦਿੰਦੇ ਆ, ਪੱਕਾ ਨਾਂ ਦੱਸੋ ਜੀ ਤੁਹਾਡਾ।
ਅਕਾਲ। ਹਰਭਗਵਾਨ ਸਿੰਘ।
ਹਰਭਗਵਾਨ ਸਿੰਘ। ਤੁਹਾਡਾ ਇੱਕ ਗੱਲ ਤੇ ਬੜੇ ਤੁਸੀਂ, ਜੇ ਕਿਸੇ ਚੀਜ਼ ਨੂੰ ਤੁਸੀਂ ਨਾ ਕਰਤੀ, ਉਹਦਾ ਹਾਂ ਕਰਾਉਣ ਵਾਲਾ ਕੋਈ ਜੰਮਿਆ ਨਹੀਂ, ਇਹ ਗੱਲ ਸੱਚ ਹੈ ਜੀ?
ਸੱਚ ਹੈ ਜੀ।
ਮਤਲਬ ਜੇ ਤਾਂ ਤੂੰ ਕੋਈ ਕੰਮ ਕਰਨਾ, ਹਾਂ ਕਰਤੀ ਤਾਂ ਕਰੇਂਗਾ ਹੀ ਕਰੇਂਗਾ। ਜੇ ਤੇਰੇ ਮੂੰਹ ਚੋਂ ਨਾ ਨਿਕਲ ਗਈ, ਭਲਾ ਕੋਈ ਆ ਜੇ, ਫੇਰ ਨਹੀਂ ਹਾਂ ਹੁੰਦੀ।
ਫੇਰ ਨਹੀਂ ਹਾਂ।
ਇਹ ਬਿਲਕੁਲ ਸੱਚ ਹੈ?
ਸੱਚ ਹੈ।
ਉੱਤੇ ਮੂੰਹ ਕਰਕੇ ਥੋੜਾ ਜਿਹਾ ਗੱਲ ਕਰੋ ਜੀ।
ਬਿਲਕੁਲ ਸੱਚ ਹੈ ਜੀ।
ਤੇ ਤੁਸੀਂ ਐਂ ਦੱਸੋ ਜੀ, ਆਪਦੀ ਜਿਹੜੀ ਲਾਈਫ ਆ ਵਧੀਆ ਲੰਘ ਰਹੀ ਹੈ?
ਵਧੀਆ ਵਧੀਆ।
ਤੇ ਆਨੰਦ ਮਾਣ ਰਹੇ ਆ ਜ਼ਿੰਦਗੀ ਦਾ?
ਜਮਾਂ ਜ਼ਿੰਦਗੀ ਦੇ ਨਜ਼ਾਰੇ ਲਈ ਜਾਂਦੇ।
ਠੀਕ ਹੈ, ਨਜ਼ਾਰੇ ਲੈ ਰਹੇ ਹੋ? ਚੱਲ ਆਈ ਜਾਈ ਜਾਂਦੇ ਆ ਤੇ ਬਹੁਤ ਵਧੀਆ, ਬਹੁਤ ਵਧੀਆ, ਜਿਉਂਦੇ ਰਹੋ।
ਆਈ ਜਾਂਦੇ ਨਜ਼ਾਰੇ, ਜਾਈ ਜਾਂਦੇ ਜਾਈ ਜਾਂਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ।
ਤੁਸੀਂ ਦੱਸੋ, ਮੈਂ ਪਿੰਡ ਦੀ ਸੱਥ ਬਾਰੇ ਗੱਲ ਕਰਦੇ ਹਾਂ ਤੁਹਾਡੇ ਨਾਲ, ਕਿਉਂਕਿ ਤੁਸੀਂ ਹਰੇਕ ਸੱਥ 'ਚ ਬਹਿੰਦੇ ਹੋ ਜਾ ਕੇ।
ਹਾਂਜੀ।
ਵੀ ਤੁਹਾਨੂੰ ਮਜ਼ਾ ਕਿਹੜੀ ਜ਼ਿਆਦਾ ਸੱਥ 'ਚ ਆਉਂਦਾ ਜਾ ਕੇ?
ਸਾਰੀਆਂ ਹੀ ਵਧੀਆ ਵੈਸੇ ਯਾਰ।
ਨਹੀਂ, ਇੱਕ ਵਿਸ਼ਾ ਇੱਕ
ਮੈਂ ਦੋਵਾਂ 'ਚ ਹੀ ਜ਼ਿਆਦਾ ਜਾਂਦਾ, ਇੱਥੇ ਤੇ ਆਪਣੇ ਉਧਰ।
ਨਾਂ ਲਓ ਪਹਿਲਾਂ।
ਹਾਂ, ਸਿੱਧੂਆਂ ਵਾਲੀ ਤਾਂ ਸੱਥ ਤੇ ਆਹ ਝੋੜਾਂ ਵਾਲੀ ਸੱਥ।
ਝੋੜਾਂ ਵਾਲੀ ਸੱਥ ਵੀ ਰੌਣਕ ਕਿੱਥੇ ਜ਼ਿਆਦਾ ਲੱਗੀ ਹੁੰਦੀ ਹੈ?
ਹਾਂ, ਰੌਣਕ ਯਾਰ ਇਹਨਾਂ ਦੋਨਾਂ ਸੱਥਾਂ 'ਚ ਤਾਂ ਮੈਨੂੰ ਵੱਧ ਹੀ ਲੱਗਦੀ ਹੈ, ਦੋਨਾਂ 'ਚ ਹੀ ਹੈ, ਦੋਨਾਂ 'ਚ ਹੀ ਬਰਾਬਰ ਜੀ ਹੈ।
ਵੱਧ ਹੀ ਲੱਗਦੀ ਹੈ,
ਜੇ ਉਹਨੂੰ ਐਵੇਂ ਇੱਕ ਨੂੰ ਕਹਿ ਦੇ ਤਾਂ ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ ਹਨਾ, ਪਰ ਜੋ ਦੋਨੇ ਹੀ ਵਧੀਆ ਤਾਂ ਦੋਨੇ ਹੀ ਵਧੀਆ।
ਬਰਾਬਰ ਜੀ ਠੀਕ ਆ, ਠੀਕ ਆ। ਹੋਰ ਕੁਛ ਕੋਈ ਸੱਥਾਂ ਬਾਰੇ ਗੱਲ ਕਰਨਾ ਚਾਹੁੰਦੇ ਹੋ?
ਬਹੁਤ ਵਧੀਆ, ਚੰਗਾ। ਤੁਸੀਂ ਜਿਹੜਾ ਸੁਨੇਹਾ ਆ ਵੀਡੀਓ ਪਾ ਕੇ ਦਿੰਦੇ ਆ, ਵਧੀਆ। ਲੋਕਾਂ ਨੂੰ ਇਹੋ ਜਿਹੀਆਂ ਵੀਡੀਓ ਸ਼ੇਅਰ ਕਰਨੀਆਂ ਚਾਹੀਦੀਆਂ, ਜਵਾਕਾਂ ਨੂੰ ਵਿਖਾਉਣੀਆਂ ਚਾਹੀਦੀਆਂ, ਫਿਰ ਇਹ ਸੱਥਾਂ ਦਾ ਜਿਹੜਾ ਇਤਿਹਾਸ ਹੈ ਜਿਉਂਦਾ ਰਹੂ।
ਠੀਕ, ਠੀਕ ਆ, ਠੀਕ ਆ, ਸਹੀ ਹੈ, ਸਹੀ ਹੈ ਜੀ।
ਇਹ ਚੰਗਾ ਹੁੰਦਾ ਹਨਾ, ਇਹ ਚਾਹੀਦਾ ਲੋਕਾਂ ਨੂੰ ਇਹ।
ਠੀਕ ਆ ਜੀ ਗੋਸ਼ਾ ਜੀ, ਬਹੁਤ ਵਧੀਆ ਗੱਲਬਾਤ ਕੀਤੀ ਤੁਸੀਂ, ਧੰਨਵਾਦ ਤੁਹਾਡਾ।
ਵਧੀਆ ਜੀ, ਠੀਕ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਵੇਂ ਪਾਸੇ ਜਿਹੇ ਹੋ ਕੇ ਬੈਠੇ ਹੋ ਜੀ?
ਉਹ ਬਹਿ ਕੇ ਮੈਂ ਇੱਧਰ ਵਿਚਾਰ ਸੁਣਦਾ।
ਹੋਰ ਸੁਣਾਓ, ਠੀਕ ਹੈ ਜੀ?
ਵਧੀਆ ਵਧੀਆ ਵਧੀਆ।
ਤੇ ਮੈਨੂੰ ਇੱਕ ਗੱਲ ਸੁਣਨ ਚ ਆਈ ਹੈ ਜੀ ਵੀ ਜਿਹੜੀ ਇਹ ਸੱਥ ਆ ਝੋੜਾਂ ਵਾਲੀ, ਇਹਦੀ ਜਿਹੜੀ ਕਹਿੰਦੇ ਹਾਜ਼ਰੀ ਤੁਸੀਂ ਲਾਉਣੇ ਹੋ।
ਅੱਛਾ ਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਗੱਲ ਸੱਚ ਹੈ ਜੀ?
ਸੱਚ ਸੱਚ, ਬਿਲਕੁਲ ਸੱਚ।
ਬਈ ਜੇ ਕੋਈ ਨਾ ਆਵੇ ਉਹਦੀ ਗੈਰ ਹਾਜ਼ਰੀ ਵੀ ਤੁਸੀਂ ਲਾਉਣੇ ਆ, ਬਈ ਜੇ ਨਾ ਆਵੇ ਉਹਨੂੰ ਪੁੱਛਦੇ ਹੋ ਭਾਈ ਤੂੰ ਬਿਮਾਰ ਤਾਂ ਨਹੀਂ ਹੋ ਗਿਆ, ਪੁੱਛਣਾ ਪੈਂਦਾ, ਇਹ ਤੁਹਾਡਾ ਫਰਜ਼ ਹੈ ਜੀ, ਫਰਜ਼ ਬਣਦਾ ਇਹ।
ਹਾਂ, ਲਾਉਣੀ ਪੈਂਦੀ, ਲਾਉਣੀ। ਹਾਂਜੀ। ਹਾਂ, ਬਿਮਾਰ, ਹਾਂ, ਪੁੱਛਣਾ ਪੈਂਦਾ ਹੈ, ਪੁੱਛਣਾ ਪੈਂਦਾ, ਫਰਜ਼ ਬਣਦਾ ਨਾ। ਇਹ ਕੀ ਹੈ, ਕੋਈ ਢਿੱਲ ਮਿੱਸ ਹੋ ਜਾਂਦੀ।
ਜਾਣੀ ਕਿ ਤੁਸੀਂ ਇਹ ਜਿਹੜੇ ਝੋੜਾਂ ਵਾਲੀ ਸੱਥ ਦੇ ਪ੍ਰਿੰਸੀਪਲ ਮੰਨੇ ਜਾਂਦੇ, ਤੇ ਇਹ ਜਿਹੜੇ ਦੋ ਤਿੰਨ ਟੀਚਰ ਕਿਹੜੇ ਰੱਖੇ ਹੋਏ ਆ ਥੱਲੇ ਤੁਸੀਂ?
ਪ੍ਰਿੰਸੀਪਲ ਕੁੱਲ ਮਿਲਾ ਕੇ ਪ੍ਰਿੰਸੀਪਲ ਬਣਾ। ਉਹ ਰੱਖਿਆ ਜੀ ਆਪਣੇ ਆਪ, ਇੱਕ ਤਾਂ ਬਲਕਾਰ ਸਿੰਘ ਹੀ ਹੈਗਾ ਆਪਣਾ, ਇਹ ਵੀ ਹੈਡ ਸਟੂਡੈਂਟ ਆਪਣਾ।
ਹਾਂਜੀ ਹਾਂਜੀ, ਠੀਕ ਹੈ, ਹੈੱਡ ਸਟੂਡੈਂਟ ਆ, ਠੀਕ ਹੈ ਜੀ।
ਹਾਂ ਹਾਂ, ਇੱਕ ਬਾਕੀ ਹੋਰ ਵੀ ਕਈ ਬੰਦੇ ਹੈਗੇ ਇੱਥੇ।
ਕਈ ਬੰਦੇ ਆ।
ਹਾਂ, ਇੱਕ ਕਾਲੂ ਸਿੰਘ।
ਕਾਲੂ ਸਿੰਘ ਜਿਹੜਾ ਔਲਖ, ਇਹ ਵੀ ਮਤਲਬ ਇਹ ਤੇ ਭਤੀਜਾ, ਇਹਦੇ ਵੀ ਇਹ ਵੀ ਸਾਥ ਦਿੰਦਾ।
ਹਾਂ ਹਾਂ, ਇਹ ਮੇਰਾ ਭਤੀਜਾ, ਇਹ ਵੀ ਸਾਥ ਦਿੰਦਾ ਮੇਰਾ।
ਯਾਨੀ ਕਿ ਆਪਣੀ ਜਿਹੜੀ ਸੱਥ ਦਾ ਜਿਹੜੀ ਸਾਫ ਸਫਾਈ ਦਾ ਕੰਮ ਇਹ ਤੂੰ ਜ਼ਿਆਦਾਤਰ ਕਰਦਾ, ਵੀ ਝੋੜਾਂ ਵਾਲੀ ਜਿਹੜਾ ਬੋਹੜ ਲੱਗਿਆ ਉਹਨੂੰ ਪਾਣੀ ਵੀ ਮੈਨੂੰ ਜ਼ਿਆਦਾਤਰ ਤੂੰ ਪਾਉਂਦਾ ਵੇਖਿਆ, ਵੀ ਮਾਲਕ ਤੈਨੂੰ ਤਾਇਆ ਚੜ੍ਹਦੀ ਕਲਾ ਵਿੱਚ ਰੱਖੇ।
ਹਾਂ, ਇਹ ਮੇਰੇ ਗਿਆ ਜੀ। ਹਾਂ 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 ਹਾਂ, ਇਹ ਮੇਥੋਂ ਕਰਾਉਂਦਾ। ਹਾਂ, ਪਾਣੀ ਪਾਉਣਾ। ਹੂੰ। ਮੈਂ ਚੱਲ।
ਪਰ ਮੈਂ ਇੱਕ ਮੈਸੇਜ ਰਾਹੀਂ ਸੁਨੇਹਾ ਦੇਣਾ ਚਾਹਣਾ ਵੀ ਇਹ ਕਿੰਨੇ ਸਾਲ ਹੋ ਗਏ ਤੇਰੀ ਉਮਰ?
ਮੇਰੀ ਉਮਰ ਹੋ ਗਈ 55 ਸਾਲ।
55 ਸਾਲ ਦਾ ਕੁਆਰਾ ਮੁੰਡਾ ਜੀ ਇਹ।
ਕੁਆਰਾ ਲੜਕਾ ਜੀ। 55 ਸਾਲ ਦਾ ਕੁਆਰਾ ਲੜਕਾ, ਕੱਲਾ ਮੈਂ ਹੀ ਆ ਫਿਰ।
ਬਾਈ ਕੱਟ ਦੇ।